ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਪਹਿਲੀ ਕਬੱਡੀ ਮੇਰੇ ਮਿੱਤਰੋ, ਰੁਪਿੰਦਰ ਸਿੰਘ ਪੀਸਾ ਨੌਜਵਾਨ ਖਿਆਲੀ ਵਾਲੇ ਦਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਇੱਕ ਕੰਨੀ ਤੇ ਅੰਗਰੇਜ਼ ਹੈ, ਇੱਕ ਕੰਨੀ ਤੇ ਕਹਿੰਦੇ ਵੀ ਨੌਜਵਾਨ ਅਮਰੀਕ ਹੈ, ਨਾਲ ਸੋਨੀ ਵਰਗੇ ਆ। ਆਓ ਦੇਖਦਾ ਮੇਰੇ ਮਿੱਤਰੋ, ਵੱਡੇ ਸਤਕਾਰ ਬਾਈ ਸਿਮਰਨਾਥ ਕੈਨੇਡਾ ਤੇ ਜਗਮੀਤ ਔਲਖ ਕਹਿੰਦੇ ਵੀ ਸੋਨੀ ਜੇਕਰ ਆ ਮੇਰੇ ਮਿੱਤਰੋ ਤਿੰਨ ਜੱਫੇ ਲਾਉਂਦਾ 2100, ਪਰ ਪਹਿਲਾ ਨੰਬਰ ਕਹਿੰਦੇ Gurusar ਦੀ ਟੀਮ ਦੇ ਲਈ ਆ ਗਿਆ ਰੇਡਰ ਦਤਾਲ ਵਾਲਾ ਸੇਵਕ।
ਸੇਵਕ, ਸੇਵਕ ਦਤਾਲ। ਲੈ ਵੀ ਗੁਰਪ੍ਰੀਤ ਜਟਾਣਿਆ, ਬੈਟਾਂ ਦੇ ਲਈ ਬਾਸ਼ੀ ਮਸ਼ੀਨਾਂ ਹੈ। ਕੁਲਦੀਪ ਸੋਹੀ ਤੇ ਜੱਸੀ ਦੀ ਯਾਰੀ ਨੂੰ ਕਹਿੰਦੇ ਸਾਰਾ ਫੂਲ ਜਾਣਦਾ ਹੈ ਵੀ ਇਹਨਾਂ ਦਾ ਪਿਆਰ ਬਹੁਤ ਹੈ। ਸਰਬੇ ਜੱਗੇ ਹੁਣੀ, ਮੋਠੇ ਹੁਣੀ, ਗੱਲਾਂ ਕਹਿੰਦੇ ਅੱਜ ਦੇ ਮੇਲੇ ਦੀਆਂ ਵੱਡੀਆਂ ਹੈ। ਤੇ ਅਰਸ਼ੂ ਦਾ ਯੋਗਦਾਨ ਵੀ ਬੜਾ ਵੱਡਾ ਚੰਦਰੇ ਦਾ। ਆਓ ਕਬੱਡੀ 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 ਕਬੱਡੀ। ਇਧਰੋਂ ਵੀ ਨੰਬਰ ਰੇਡਰ ਦਾ, ਇਧਰੋਂ ਵੀ ਨੰਬਰ ਰੇਡਰ ਦਾ। ਮਸ਼ੀਨ ਕਿੱਧਰ ਜਾਊ, ਇਹ ਸ਼ੱਕ ਤੇ ਰਹਿਣੀ ਆ।
ਆਓ
ਮੇਲਾ ਬਾਬੇ ਫੂਲ ਜੀ ਦਾ।
ਆਓ ਧੱਕ ਤੇ ਪੈਣੀ ਆ, ਮੇਲਾ ਬਾਬੇ ਫੂਲ ਜੀ ਦਾ ਧੱਕ ਤੇ ਪੈਣੀ ਐ। ਮੇਰੇ ਮਿੱਤਰੋ, ਇੱਕ ਪਾਸੇ ਦੇਖਦਾ ਨੌਜਵਾਨ ਘੋੜੇ ਵਰਗੇ ਖੇਡਦੇ ਆ, ਰੁਪਿੰਦਰ ਵਰਗੇ ਖੇਡਦੇ ਆ, ਅਮਰੀਕ ਵਰਗੇ, ਨਾਲ ਮੈਂ ਦੇਖਦਾ ਵੀ ਅੰਗਰੇਜ਼ ਵਰਗੇ ਆ, ਪਰ ਇੱਕ ਪਾਸੇ ਉਹ ਪਹਿਲਾ ਜੱਫਾ ਲਾ ਕੇ ਰਾਮਪੁਰੇ ਵਾਲੇ ਨੇ।
ਓਏ ਬਾਸ਼ੀ ਮਸ਼ੀਨ ਤੇ ਚੜ ਗਿਆ ਤੇ 500 ਗੁਰਪ੍ਰੀਤ ਜਟਾਣਾ ਕਹਿੰਦਾ ਉਹ ਜੇਤੂ ਟੀਮ ਨੂੰ ਦੇ ਦੇਣਾ ਹੈ। 1100 ਰੁਪਈਆ ਕਹਿੰਦੇ ਸੁੱਖੀ ਦੇ ਜੱਫੇ ਦਾ ਸਵਰਗਵਾਸੀ ਰਜਿੰਦਰ ਸਿੰਘ ਜੀ ਡੀਪੀ ਸਾਹਿਬ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ। ਮੇਰੇ ਵੀਰੋ, ਉਸਤਾਦ ਲੋਕਾਂ ਦੀ ਦੇਣ ਬੜੀ ਹੈ। ਸ਼ੇਰੂ ਬੱਦੋ ਵਾਲੀਆ ਕਬੱਡੀ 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 ਹੋਈ ਪਈ ਹੈ। ਇੱਕ ਪਾਸੇ 1100 ਦਾ ਪਹਿਲਾ ਜੱਫਾ, 1100 ਦਾ ਪਹਿਲਾ ਜੱਫਾ, 1100 ਦਾ ਪਹਿਲਾ ਜੱਫਾ, ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ, ਓਏ ਜੱਫੇ ਤੇ ਜੱਫਾ, ਠਾ ਜੱਫਾ ਤੇ ਸੁੱਖੀ ਨੇ ਦਿੱਤਾ।
ਓ ਜੱਫਾ ਕਾਦਾ ਠਾ ਜੱਫਾ, ਜੱਫੇ ਤੇ ਜੱਫਾ, ਲਾ ਜੱਫਾ ਤੇ ਲੋਕਾਂ ਨੇ ਲਲਕਾਰਾ ਦਿੱਤਾ ਬਿਆ ਜੱਫਾ। ਇਹ ਲਲਕਾਰੇ ਵੱਜਦਾ ਮੇਰੇ ਮਿੱਤਰੋ। ਰੁਪਿੰਦਰ ਸਿੰਘ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਕਹਿੰਦੇ ਫੂਲ ਦੀ ਧਰਤੀ ਹੈ, ਬਾਬਾ ਫੂਲ ਦੀ ਵੱਡੀ ਬਾਰ ਕਿਰਪਾ, ਮਨੂ ਵਰਗੇ, ਬਾਈ ਦਰਸ਼ਨ ਵਰਗੇ, ਮੋਟੇ ਵਰਗੇ, ਜੱਸੀ ਵਰਗੇ। ਆਓ ਦੇਖਦਾ ਵੀ ਅੱਜ ਦੇ ਮੇਲੇ ਲਈ ਹਰਪ੍ਰੀਤ ਵਰਗੇ ਬਾਈਆਂ ਦੇ ਵੱਡੀ ਦੇਣ। ਆਓ ਪਈ ਹੋਈ ਕਬੱਡੀ ਆ।
ਸਵਾਦ ਨਜ਼ਾਰਾ ਕਬੱਡੀ ਕਬੱਡੀ ਮੇਰੇ ਵੀਰੋ।
ਆਓ ਆਓ ਹੋ ਹੋ ਹੋ
ਅੱਜ ਖਲੀਲ ਬਾਈ ਹੁਣਾਂ ਦਾ ਵੀ ਯੋਗਦਾਨ ਹੈ, ਲੈਬੋਰਟਰੀ ਵਾਲੇ ਮਾਨ ਹੁਣਾਂ ਦਾ ਵੀ ਯੋਗਦਾਨ ਹੈ। ਚਰਚੇ ਕਹਿੰਦੇ ਹੁੰਦੇ ਆ। ਉਹ ਕਬੱਡੀ ਪੈਂਦੀ ਹੈ, ਇਧਰਲੇ ਪਾਸੇ ਰਾਣਾ ਖੜਾ ਸਾਡਾ, ਉਹਦਾ ਵੀ ਧੰਨਵਾਦ ਹੈ। ਕਬੱਡੀ ਪੈ ਗਈ, ਲੈ ਵੀ ਕਾਂਤੀ ਕਰਦੇ ਜ਼ਿਕਰ ਸੋਹਣਿਆ।
ਆਓ ਪੁਰਾਣੇ ਯਾਰਾ ਰਾਣਾ ਖਲੀਲ ਸਾਰੇ ਵੀਰ ਕਿਉਂਕਿ ਵੱਡਾ ਪਿਆਰ ਬਖਸ਼ਦੇ ਆ ਮੇਰੇ ਮਿੱਤਰੋ, ਮਾਨ ਵਰਗੇ ਵੀਰਾ। ਪਰ ਦੂਜੇ ਪਾਸੇ ਸੰਦੀਪ ਬਾਜੇ ਖਾਨੇ ਵਾਲਾ ਆ ਤਾਂ ਜਦੋਂ ਕਹਿੰਦੇ ਗਰਾਊਂਡ 'ਚ ਆਇਆ ਸੀ ਨਾ, ਨਾਲੇ ਮੱਥਾ ਟੇਕਿਆ ਸੀ, ਨਾਲੇ ਵਾਸ਼ਿੰਗ ਮਸ਼ੀਨ ਮਿਲਣ ਲਈ ਝਾਕਿਆ ਸੀ।
ਲੈ ਵੀ ਕਾਂਤੀ ਇਧਰ ਦਲਜੀਤ ਸਿੰਘ ਮਾਡਾ, ਬਾਜੀ ਬਾਈ ਸਾਡਾ ਤੇ ਨਾਲ ਕਹਿੰਦੇ ਸਾਡਾ ਰਾਣਾ ਬਾਈ।
ਬਾਜੀ
ਇਹ ਕਹਿੰਦੇ ਤਿੰਨ ਜੱਫੇ ਜਿਹੜਾ ਮੈਂ ਲਾਵੇਗਾ 5100 ਦਿੱਤਾ ਜਾਣਾ ਹੈ। ਲਗਾਤਾਰ ਤਿੰਨ ਜੱਫੇ ਹੋਣੇ ਚਾਹੀਦੇ ਆ ਤੇ 5100 ਬਾਜੀ ਤੇ ਨਾਲ ਕਹਿੰਦੇ ਰਾਣੇ ਬੰਨਿਓ ਮਾਨ ਸਨਮਾਨ ਹੈ। ਕਬੱਡੀ ਸ਼ੇਰੂ ਪੱਤੋ ਵਾਲੀਏ ਦੀ ਤੇ ਕਰਦੇ ਜ਼ਿਕਰ ਸੁਣਿਆ।
ਹਾਂ, ਸੁੱਚਾ ਚਾਲ ਸਾਡਾ ਵੀਰ ਕੈਨੇਡਾ ਦੇ ਨਾਲ ਮੈਂ ਦੇਖ ਰਿਹਾ ਬਾਈ ਹੀਪਾ ਢਿੱਲੋਂ, ਬਾਈ ਜੱਸੂ ਮੇਰਾ ਲਾਈਵ ਮੈਚਾਂ ਦਾ ਆਨੰਦ ਮਾਰਿਆ। ਪਰ ਇੱਧਰ ਸੁੱਖੀ, ਹਾਉ ਸੁੱਖੀ ਸੁੱਖੀ ਮੇਰੇ ਮਿੱਤਰੋ, ਟੱਕਰ ਟੱਕਰ।
ਟੱਕਰ ਸਿਰਾ ਨਜ਼ਾਰਾ।
ਬੱਦੋ ਵਾਲੀਆ ਕਹਿੰਦਾ ਪਿੱਛੇ ਹੋ, ਉਂਗਲ ਕਰ ਗਿਆ, ਕਹਿੰਦਾ ਪਿੱਛੇ ਹੋ।
ਫੂਲ ਵਾਲੇ ਇੱਕ ਗੱਲ ਦੱਸਿਓ, ਮਾਈਕ ਬੰਦ ਹੈ, ਜੇ ਮੈਚ ਵਧੀਆ ਲੱਗ ਰਿਹਾ ਦੋਨੇ ਟੀਮਾਂ ਦੇ ਨਾਂ ਤੇ ਤਾੜੀਆਂ
ਵਾਹ,
ਜ਼ੋਰਦਾਰ। ਆਹ ਨਜ਼ਾਰਾ ਹੈ, ਲੋਕਾਂ ਦਾ ਚਿੱਤ ਖੁਸ਼ ਹੋ ਜੇ, ਲੋਕਾਂ ਦਾ ਚਿੱਤ ਗਾਰਡਨ ਗਾਰਡਨ ਹੋ ਜੇ। ਲੈ ਵੀ ਬੂਟਿਆ ਭਿੱਖੀ ਵਾਲਿਆ, ਇਹ ਤੋਂ ਵੱਧ ਕੇ ਕੁਝ ਨਹੀਂ ਹੈਗਾ। ਇਹ ਤੁਹਾਡੀ ਕਬੱਡੀ ਨੂੰ ਚੇਤਾ ਦਵਾ ਦਿੰਦੇ ਆ। ਡੋਗਰ ਦੀਆਂ ਕਬੱਡੀਆਂ ਦਾ ਚੇਤਾ ਦਵਾਈ ਆਉਂਦਾ ਅੱਜ ਕਹਿੰਦੇ ਸ਼ੇਰੂ ਪੱਦੋ ਵਾਲੀਆ। ਡੋਗਰ ਦਾ ਕੱਦ ਨਿੱਕਾ ਸੀ, ਸਿਰੇ ਦੀਆਂ ਕਬੱਡੀਆਂ ਪਾਈਆਂ। ਪੀਸ਼ਾ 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 ਸੋਨੀ, ਪੀਸ਼ਾ ਸੋਨੀ, ਤਾੜੀ ਤਾੜੀ।
ਪੀਸ਼ਾ ਓ ਬਾਈ ਸਿਮਰਨਾਥ ਕੈਨੇਡਾ ਤੇ ਬਾਈ ਜਗਮੀਤ ਔਲਖ ਕਹਿੰਦੇ ਲੱਖੀ ਜੇ ਦੋ ਜੱਫੇ ਲਾ ਦੂਗਾ ਨਾ, ਇੱਕ ਲਾਤਾ ਉਹਨੂੰ 3100 ਦਿੱਤਾ ਜਾਊ ਰਾਮਪੁਰੇ ਵਾਲੇ ਸੋਨੀ ਨੂੰ। ਬਹੁਤ ਧੰਨਵਾਦ ਆ ਸਾਡੇ ਵੀਰਾਂ ਦਾ ਵੱਡਾ ਸਦਕਾ।
ਤੇ ਤਿੰਨ ਜੱਫੇ ਲਗਾਤਾਰ 5100 ਦੇ ਰਾਣਾ ਤੇ ਬਾਜੀ।
ਮਾਤਾ ਬਾਈ ਵਰਗੇ ਸਾਡੇ ਭਰਾ, ਬਹੁਤ ਧੰਨਵਾਦ ਆ ਸਾਰੇ ਵੀਰ ਹੈ।
ਬਾਜੀ ਆ ਇੱਕੋ ਜਿਹੇ ਆ ਦੋਨੇ ਉਤਲੇ ਪਾਸਿਓਂ ਕਹਿੰਦੇ ਇਹਨਾਂ ਦਾ ਪਿਆਰ ਬਹੁਤ ਆ ਬਾਜੀ। ਇਹ ਗੱਲ ਤੇ ਹੁੰਦੀ ਆ ਕਬੱਡੀ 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 ਹੋਈ ਪਈ ਆ। ਸੰਦੀਪ ਸੰਦੀਪ ਤੇ ਸੇਵਕ, ਸੇਵਕ ਤੇ ਸੰਦੀਪ, ਸੇਵਕ ਤੇ ਸੰਦੀਪ ਸਦਕੇ ਉਹ ਠੀਕ ਆ ਫੂਲ ਵਾਲਿਓ ਕੰਮ ਤੇ ਤਾੜੀਆਂ ਜ਼ੋਰਦਾਰ।
ਏ ਲੱਖੀ, ਮੈਂ ਪਹਿਲਾਂ ਕਿਹਾ ਸੀ ਮੁੰਡਾ ਵਾਸ਼ਿੰਗ ਮਸ਼ੀਨ ਜਿੱਤਰ ਨੂੰ ਫਿਰਦਾ, ਕਹਿੰਦਾ ਜ਼ਿਲ੍ਹੇ ਪਟਿਆਲੇ ਚ ਲੈ ਕੇ ਆਣੀ ਆ, ਦਤਾਲ ਪਿੰਡ ਦੀਆਂ ਗੱਲਾਂ ਕਰਾਉਣੀਆਂ ਮੇਰੇ ਮਿੱਤਰੋ। ਪਰ ਉਧਰਲੇ ਪਾਸੇ ਘੋੜੇ ਵਰਗੇ ਨੌਜਵਾਨ ਆ, ਹੋ ਬਾਈ ਸਾਡੇ ਵੀਰ ਬਾਜੀ ਵਰਗੇ ਰਾਣੇ ਵਰਗੇ 5103 ਜੱਫਿਆਂ ਦਾ। ਇਧਰਲੇ ਪਾਸੇ ਟੱਕਰ ਹੋ ਮੇਰੇ ਮਿੱਤਰੋ ਹੋ ਗਿਆ ਅਮਰੀਕ ਨਾਲ, ਟਰੈਕਟਰਾਂ ਦਾ ਜੇਤੂ, ਮੋਟਰਸਾਈਕਲਾਂ ਜੇਤੂ, ਫੂਲ ਦਾ ਮੇਲਾ ਖੜਕਾ ਦੜਕਾ ਹੋ ਗਿਆ, ਖੜਕਾ ਦੜਕਾ।
ਸਿਰਾ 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 ਓਏ ਗੱਭਰੂਆ ਆ ਜਾ ਓਏ ਦਰਸ਼ਨ ਆ ਜਾ ਮੰਨੂ, ਕਿਹਦੇ ਤੇ ਮਾਇਆ ਲਾਉਣੀ ਆ ਦੱਸ ਦੇ ਮੈਨੂੰ। ਉਧਰ ਕਹਿੰਦੇ ਗੁਰਪ੍ਰੀਤ ਜਟਾਣਾ ਕਹਿੰਦਾ ਜੇਤੂ ਨੂੰ 500 ਦੇਣਾ ਹੈ, ਇਧਰ ਕਹਿੰਦੇ ਸਾਡੇ ਮੰਨੂ ਤੇ ਦਰਸ਼ਨ ਨੂੰ ਨਹੀਂ ਕਹਿੰਦੇ। ਇੱਧਰ ਵੇਖ ਰਹੇ ਆ ਕਹਿੰਦੇ ਜਿਹੜਾ ਜੱਫਾ ਲੋਟ ਲੱਗਿਆ ਲੈ ਵੀ ਤਾਜੋ ਵਾਲਿਆ ਉਹਦੇ ਤੇ ਮਾਇਆ ਲਾ ਦੀ ਕਰਾਂ। ਕਬੱਡੀ ਪੈ ਗਈ ਸੋਹਣਿਆ।
ਲਓ ਸਾਹਮਣੇ ਕਹਿੰਦੇ ਆਏ ਬੱਦੋਵਾਲ ਦੀ ਧਰਤੀ ਦਾ ਸ਼ੇਰੂ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਪਰ ਸਾਹਮਣੇ ਗੁਰੂ ਸਰੀਆ ਸੁਖੀ ਸੁਖੀ ਟਿਕਾਣੇ ਟਿਕਾਣੇ ਦੇ ਨੂੰ ਕਹਿੰਦੇ ਜੱਫੇ ਲਾਉਂਦਾ ਹੈ। ਅੱਜ ਕਹਿੰਦੇ ਸਿਰਾ ਕਰਵਾਉਂਦਾ ਹੈ। ਪਰ ਸਾਹਮਣੇ ਬੱਦੋਵਾਲੀਆ ਸ਼ੇਰੂ ਆਉਂਦਾ ਮੁੰਡਾ ਭੱਜਿਆ ਤੇ ਨੰਬਰ।
ਲੈ ਵੀ ਇੱਕ ਗੱਲ ਆ, ਇਧਰਲੇ ਪਾਸੋਂ ਪੀਛੇ ਦੀਆਂ ਤਿੰਨ ਕਬੱਡੀਆਂ 500 ਦੀਆਂ ਮਨਪ੍ਰੀਤ ਮੰਨੂ ਤੇ ਹਰਪ੍ਰੀਤ ਮਿੱਟੀ ਬਣੀਓ। ਇਧਰਲੇ ਪਾਸੋਂ ਸੇਵਕ ਤਤਾਲ ਦੀਆਂ ਤਿੰਨ ਕਬੱਡੀਆਂ ਦਰਸ਼ਨ ਸੋਹੀ ਨਾਲ ਆਮਣਾ ਜੈਲਦਾਰ, ਇਹਨਾਂ ਬਣੀ 1-1000 ਦੀਆਂ। 11-1100 ਦੀਆਂ ਤਿੰਨ ਕਬੱਡੀਆਂ ਪੈਣਗੀਆਂ। ਪਹਿਲੀ ਕਬੱਡੀ 1100 ਦੀ ਪੀਸ਼ਾ ਖਿਆਲੀ ਵਾਲੀਆ, ਹਰਪ੍ਰੀਤ ਮਿੱਟੀ, ਮਨਪ੍ਰੀਤ ਮਾਨ ਮੰਨੂ। ਹਰਪ੍ਰੀਤ ਮਿੱਟੀ ਕਹਿੰਦੇ ਬਰੋਕਰੀ ਕਿੰਗ ਆ ਮੇਰੇ ਵੀਰੋ, ਐਵੇਂ ਨਹੀਂ ਗੱਲਾਂ ਹੁੰਦੀਆਂ, ਜੱਟ ਮੌਜਾਂ ਕਰਦਾ ਏ, ਰੱਬ ਨੇ ਤੋੜ ਕੋਈ ਨਾ ਛੱਡੀ। ਕਬੱਡੀ ਪੈ ਗਈ, ਕਰਦੇ ਗੁਰਮੀਤ ਜ਼ਿਕਰ।
ਲਓ ਸਾਹਮਣੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਰੁਪਿੰਦਰ ਸਿੰਘ ਪੀਹਾ ਤੇ 1100 ਦਾ ਜਫਾ ਹਰਪ੍ਰੀਤ ਮਾਨ, ਮਨਪ੍ਰੀਤ ਮਨੂ ਮਾਨ ਸਾਡੇ ਭਰਾਵਾਂ ਦੇ ਵੱਲੋਂ ਕਹਿੰਦੇ ਉਹ ਖੇਡ ਮੈਦਾਨ ਦੇ ਵਿੱਚ ਅੰਗਰੇਜ਼ ਦੇ ਲਈ ਖੇਡ ਮੈਦਾਨ ਦੇ ਵਿੱਚ ਪੁੱਜਦਾ ਕੀਤਾ ਗਿਆ।
1100 ਦਾ ਜੱਫਾ, 1100 ਦਾ ਜੱਫਾ। ਇੱਧਰ ਕਹਿੰਦੇ 1100 ਦੀ ਪਹਿਲੀ ਕਬੱਡੀ ਦਰਸ਼ਨ ਨਾਲ ਕਹਿੰਦੇ ਮੇਰੇ ਵੀਰੋ ਦਰਸ਼ਨ ਸੋਹੀ ਹੈ, ਮਨ ਨਾਲ ਆਮਣਾ ਜੈਲਦਾਰ ਤੇ ਹੈਪੀ ਮਹਿਰਾਜ, ਬਲਕਾਰ ਸਿੱਧੂ ਜੀ ਹੁਣਾਂ ਦੀ ਟੀਮ। 1100 ਦੀ ਪਹਿਲੀ ਕਬੱਡੀ ਸੇਵਕ ਦਤਾਲ ਵਾਲੇ ਦੀ। ਉਧਰਲੇ ਪਾਸਿਓਂ ਪਹਿਲਾ ਜੱਫਾ ਲੱਗੂ ਜਾਂ ਨਾ, ਤੇ ਨੰਬਰ ਕਹਿੰਦੇ ਰੇਡਰ ਦਾ, ਨੰਬਰ ਰੇਡਰ ਦਾ। ਕਰਦੇ ਗੱਲ ਸੋਹਣਿਆ।
ਲਓ ਸਾਹਮਣੇ ਕਹਿੰਦੇ ਘੋੜਾ ਗੁਰੂ ਸਰੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਪੁੱਜਿਆ ਹੋਇਆ ਹੈ। ਰਾਮਪੁਰੇ ਦੀ ਟੀਮ ਦੇ ਚਰਚੇ ਵੀ ਕਹਿੰਦੇ ਪੰਜਾਬ ਦੇ ਵੱਡੇ ਮੇਲਿਆਂ ਤੇ ਹੁੰਦੇ ਐ।
ਲੈ ਵੀ ਗੁਰਮੀਤ ਖੜ ਜਾ। ਪਹਿਲਾਂ 1100 ਦੀਆਂ ਕਬੱਡੀਆਂ ਸੀਗੀਆਂ, 1000 ਹਰਪ੍ਰੀਤ ਮਿੱਟੀ ਤੇ ਮਨਪ੍ਰੀਤ ਦਾ ਭਾਰੇ ਮਨੂ ਦਾ। 2100 ਦੀਆਂ ਦੋ ਕਬੱਡੀਆਂ ਸੇਵਕ ਦਤਾਲ ਦੀਆਂ ਹੋਰ ਪੈਣਗੀਆਂ। 2100 ਦੀਆਂ ਦੋ ਕਬੱਡੀਆਂ ਹੋਰ ਪੈਣਗੀਆਂ ਸੇਵਕ ਦਤਾਲ ਦੀਆਂ।
ਲਓ ਸਾਹਮਣੇ ਸੇਵਕ ਦਤਾਲ ਦੀ 2100 ਦੀ ਪਹਿਲੀ ਕਬੱਡੀ ਪੈਣ ਜਾ ਰਹੀ ਹੈ, ਇੱਕ ਬਾਕੀ ਹੈ ਤੇ ਇੱਕ ਆ ਪੈ ਰਹੀ ਹੈ। ਲਓ ਪਟਿਆਲੇ ਵਾਲਾ ਮੁੰਡਾ ਸਿੰਘ ਸਰਦਾਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ ਕਿ ਤਿੱਪ ਤਿੱਪ ਚੋਵੇ ਮੁੜਕਾ ਮੁੰਡਾ ਸਿਰੇ ਦੀ ਕੌਡੀਆਂ ਪਾਵੇ, ਪਰ ਸਾਹਮਣੇ ਆਓ ਕਹਿੰਦੇ ਦਤਾਲ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ, ਪਰ ਗੁਰੂ ਸਰੀਆ ਸੁੱਖੀ ਤੇ ਪਟਿਆਲੇ ਵਾਲਾ ਮੁੰਡਾ ਕਹਿੰਦੇ ਅੱਜ ਆਈ ਤੇ ਆਇਆ ਹੋਇਆ ਮੁੰਡਾ ਵੇਲ ਵੇਲ ਕੇ ਕਬੱਡੀਆਂ ਪਾ ਰਿਹਾ ਕਿ ਸਾਰਾ ਮੇਲਾ, ਸਾਰਾ ਮੇਲਾ ਤੂੰ ਲੁੱਟਿਆ, ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ ਹੈ।
ਤੈਨੂੰ ਕਿਸੇ ਗੱਭਰੂ ਨੇ ਲੁੱਟ ਲੈਣਾ। ਹੁਣ ਤੋਂ ਲੈ ਕੇ ਸੰਦੀਪ ਬਾਜੇਖਾਨੇ ਦੇ ਦੋ ਜਫੇ 3100 ਦੇ ਰਾਣਾ ਤੇ ਕਹਿੰਦੇ ਨਾਲ ਮੇਰੇ ਵੀਰੋ ਬਾਜੀ ਬਣੀ, ਕਹਿੰਦੇ 3100 ਹੈ। ਜਿਹੜਾ ਤਿੰਨ ਜਫੇ ਲਗਾਤਾਰ ਲੱਗਿਆ ਉਹਦੇ ਲਈ 5100 ਹੈ। ਪਰ ਘੋੜਾ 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 ਕਬੱਡੀ ਕਬੱਡੀ ਕਰ ਰਿਹਾ। Final Match ਹੈ, 21,000 15,000 ਦੀ ਟੱਕਰ ਹੈ। ਅੰਗਰੇਜ਼ ਹੈ, ਸੋਨੀ ਹੈ, ਅਮਰੀਕ ਹੈ। ਆਓ ਵੇਖਦੇ ਆ, ਟੱਚ ਵੱਜਿਆ ਤੇ ਜੇ ਅਮਰੀਕਾ ਜਫਾ ਲੱਗ ਜਾਂਦਾ ਤੈਨੂੰ ਪੈਸੇ ਮਿਲ ਜਾਣੇ ਸੀਗੇ। ਹੁਣ ਸਕਿੱਪ ਹੋ ਗਿਆ, ਫੇਰ ਗੱਲ ਚੱਲੂ। ਆਹ ਕਬੱਡੀ ਪੈਂਦੀ।
ਪੈਂਦੀ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਬੱਦੋ ਵਾਲੀ ਸ਼ੇਰੂ ਦੀ ਪੈ ਰਹੀ ਹੈ। ਲੈ ਵੀ ਬਾਜੇ ਖਾਨੇ ਵਾਲੇ ਹੈ, ਦੁਨੀਆ ਤੇਰੇ ਤੇ ਵੀ ਮਾਣ ਕਰਦੀ ਹੈ ਸੰਦੀਪ ਸਿੰਘ ਗੁਰੂ ਸਰੀਆ, ਅੱਜ ਤੇਰੇ ਚਹੇਤੇ ਵੀ ਕਹਿੰਦੇ ਨਵਜੋਤ ਸਿੱਧੂ ਵਰਗੇ ਜਾਰੀ ਪਗੌਲੀ ਪੁੱਜੇ ਹੋਏ ਐ, ਤੇਰੇ ਤੇ ਮਾਣ ਹੈ, ਤੇਰਾ ਜੱਫਾ ਦੇਖਣਾ ਚਾਹੁੰਦੇ ਐ। ਆਓ ਦੇਖਣਾ ਇੱਕ ਪਾਸੇ ਕਿ ਹਾੜੀ ਮੁੰਡੇ ਨੇ ਨਾਲ ਦੀ ਨਾਲ ਹੱਥ ਪਾ ਕੇ ਚੋਟੀ ਦਾ ਜਫਾ ਕਹਿੰਦੇ ਗੁਰੂ ਸਰੀਆ ਸੁੱਖੀ ਦਾ। ਆਓ ਬੱਲੇ ਬੱਲੇ ਬੱਲੇ, ਪੈ ਗਿਆ ਸਾਡੂ ਜਫੀਆਂ ਲਹਿਰੇ ਵਾਲਿਆ।
ਆਵੇ ਗੱਭਰੂ ਹੈ ਗੁਰੂ ਸਰੀਆ ਸੁੱਖੀ, ਸੁੱਖੀ ਕੱਢੀ ਆਉਂਦਾ ਤੁੱਕੀ, ਗੁਰੂ ਸਰੀਆ ਸੁੱਖੀ ਕੱਢੀ ਆਉਂਦਾ ਤੁੱਕੀ। ਨਵਜੋਤ ਭੈਣੀ ਬਣਿਓ 1100 ਦਾ ਜੱਫਾ ਲੱਗ ਗਿਆ। ਫੂਲ ਵਾਲਿਓ ਨਜ਼ਾਰਾ ਆਉਂਦਾ ਤੇ ਤਾੜੀਆਂ ਤਾਂ ਮਾਰ ਦਿਓ ਬਾਈ।
ਆਓ ਤਾੜੀਆਂ ਵੱਜਦੀਆਂ, ਤਾੜੀਆਂ ਵੱਜਦੀਆਂ, ਲਲਕਾਰੇ ਵੱਜਦੇ ਐ, ਇਹਦਾ ਮਤਲਬ ਪੇਚੇ ਪੈ ਗਏ ਲੱਗਦੇ ਐ। ਉਧਰ ਰਾਮਪੁਰੇ ਵਾਲਾ ਹੈਪੀ ਸਾਡਾ ਛੋਟਾ ਭਰਾ, ਉਹ ਵੀ ਉਚੇਚੇ ਤੌਰ ਤੇ ਪੁੱਜਿਆ ਹੋਇਆ। ਰਾਮਪੁਰੇ ਦੀ ਟੀਮ ਖੇਡ ਰਹੀ ਹੈ। ਅਮਰੀਕ ਵਰਗੇ ਬਿੱਲਾ ਬੈਠਾ ਕੈਨੇਡਾ ਦੇ ਵਿੱਚ, ਗੁਰਜੰਟ ਮਹਿਣੇ ਪਰਿਵਾਰ ਦਾ ਚਹੇਤਾ। ਵਾਹ ਓਏ ਗੱਭਰੂਆ,
ਸਰਾਵੇ ਗੱਭਰੂਆ।
ਆਓ ਲਹਿਰੇ ਵਾਲਿਆ ਰਿਪੋਰਟਾਂ
ਓਕੇ ਆ ਤੇਰੇ ਯਾਰ ਦੀਆਂ ਫੁੱਲ ਰਿਪੋਰਟਾਂ ਕਬੱਡੀ 3100 ਦੀ ਨਹੀਂ 4100 ਦੀ ਕਰੋ ਦਰਸ਼ਨ।
ਓਕੇ ਐ।
ਆ ਕਬੱਡੀ 4100 ਦੀ, ਦਰਸ਼ਨ ਸੋਹੀ ਨਾਲ ਕਹਿੰਦੇ ਹਰਪ੍ਰੀਤ ਮਿੱਟੀ, ਮੰਨੂ ਫੂਲ। ਲਾਸਟ ਕਬੱਡੀ ਕਹਿੰਦੇ 2100 ਤੋਂ 2000 ਹੋਰ ਵਧਾਤਾ, 4100 4100 4100। ਆਓ ਜਾਂਦਾ ਦਤਾਲ ਵਾਲਾ ਬੁੱਕਦਾ,
ਆਓ ਜਾਂਦਾ ਦਤਾਲ ਵਾਲਾ ਬੁੱਕਦਾ,
ਆਓ ਜਾਂਦਾ ਦਤਾਲ ਵਾਲਾ
ਬੁੱਕਦਾ। ਕਹਿੰਦੇ ਹਟਦਾ ਕਿ ਖੁੱਲੇ ਜੇ ਮੈਦਾਨ ਵਿੱਚ ਸ਼ੇਰ ਵਾਂਗੂ ਬੁੱਕਦਾ, ਤਕੜੇ ਜੇ ਜਾਫੀਆਂ ਤੋਂ ਘੱਟ ਹੀ ਰੁਕਦਾ। ਇਹ ਦਤਾਲ ਵਾਲਾ ਸੇਵਕ ਹੈ, ਇਹਨੇ ਵੀ ਕਹਿੰਦੇ ਸਿਰੇ ਸਿਰੇ ਦੀਆਂ ਪਾਈਆਂ। ਪਰ ਸਾਹਮਣੇ ਰੁਪਿੰਦਰ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਖਿਆਲੀ ਵਾਲਾ ਪਿੰਡ ਹੈ, ਅਮਰੀਕ ਕਹਿੰਦੇ ਪੁੱਜਿਆ ਹੋਇਆ ਰਾਮਪੁਰੇ ਵਾਲਾ। ਅੰਗਰੇਜ਼ ਦੀ ਤੇ ਅਮਰੀਕ ਦੀ ਜੋੜੀ ਦੇ ਚਰਚੇ ਪੰਜਾਬ ਦੇ ਵੱਡੇ ਮੇਲਿਆਂ ਤੇ ਹੋਏ ਐ। ਮਹਿਣਾ ਪਰਿਵਾਰ ਮਾਣ ਕਰਦਾ ਮੁੰਡੇ ਦੀ ਖੇਡ ਦੇ ਉੱਪਰ। ਪਰ ਸਾਹਮਣੇ 2 ਨੰਬਰ ਤੋਂ ਕਹਿੰਦੇ ਸੋਨੀ ਦੀ ਟਰਾਈ ਹੈ। ਰੁਪਿੰਦਰ ਸਿੰਘ ਇੱਕ ਤਕੜਾ ਨੰਬਰ ਆਪਣੀ ਟੀਮ ਦੇ ਲਈ ਵਾਧਾ ਕਰਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ ਕਿ ਚਿੱਪ ਕੱਢ ਕੇ ਯਾਰਾਂ ਨੇ ਕਿੱਲ ਕੱਢ ਕੇ ਕੀਤੀ ਠੋਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਅੱਤ ਦਾ ਵੀ ਸਿਰਾ ਹੋ ਗਿਆ, ਝੜ ਗਈ ਸਰੀਰਾਂ ਨਾਲੋਂ ਕੰਡ ਮਿੱਤਰੋ,
ਝੜ ਗਈ ਸਰੀਰਾਂ ਨਾਲੋਂ ਕੰਡ ਮਿੱਤਰੋ। ਇੱਧਰ ਇੱਕ ਐਲਾਨ ਸੁਣੋ ਏ ਬੂਟਿਆ, ਦਰਸ਼ਨ ਸੋਹੀ ਤੇ ਕਹਿੰਦੇ ਬਲਕਾਰ ਸਿੱਧੂ ਦੀ ਸਾਰੀ ਟੀਮ ਕਹਿੰਦੀ ਜਿਹੜੇ ਬੁਲਾਰੇ ਆਉਣਗੇ ਰਾਮਪੁਰੇ, ਜਿਹੜੇ ਰੈਫਰੀ ਆਉਣਗੇ ਮੂੰਹੋਂ ਮੰਗਵੇਂ ਪੈਸੇ ਦੇਵਾਂਗੇ। ਜਿੰਨੇ ਰੈਫਰੀਆਂ ਦੇ ਚੱਲਦੇ ਉਦੋਂ ਦੁੱਗਣੇ, ਜਿੰਨੇ ਬੁਲਾਰਿਆਂ ਦੇ ਚੱਲਦੇ ਆ ਇਦੋਂ ਦੁੱਗਣੇ। ਪਰ ਕਹਿੰਦੇ ਸੁੱਖੀ ਉਹ ਇੱਕ ਵਾਰੀ ਤਾੜੀਆਂ ਤਾਂ ਮਾਰ ਦੋ ਫੂਲ ਵਾਲਿਓ।
ਆਓ ਦੁਨੀਆ ਸਵਾਦ ਲੈ ਰਹੀ ਹੈ, ਸਵਾਦ ਲੈ ਰਹੀ ਹੈ, ਧੰਨਵਾਦ ਕਰਦੇ।
ਇੱਧਰ ਕਦੇ ਇੱਧਰ, ਕਦੇ ਅਮਰੀਕ ਬਾਸ਼ੀ ਮਸ਼ੀਨ ਤੇ ਚਲਾ ਜਾਂਦਾ, ਕਦੇ ਸੁੱਖੀ ਬਾਸ਼ੀ ਮਸ਼ੀਨ ਤੇ ਚਲਾ ਜਾਂਦਾ। ਕੀ ਤੋਂ ਕੀ ਗੱਲ ਬਣ ਗਈ,
ਮੈਨੂੰ ਗੱਲ ਨਾ ਸਮਝ ਵਿੱਚ ਆਵੇ, ਤਕੜੇ ਨੂੰ ਵਲ ਪੈ ਗਿਆ।
ਆ ਬਾਜੀ ਤੋਂ ਪੁੱਛੀ ਕਿੰਨੇ ਕਰ ਰਹੇ ਆ ਤਿੰਨ ਜੱਫਿਆਂ ਦੇ ਪਿੱਛੇ ਨੂੰ ਹੋਈ ਕਰਾਂ।
11,000 ਆ ਬਾਜੀ ਕਹਿੰਦਾ, ਨਾਲ ਰਾਣਾ ਕਹਿੰਦਾ ਲਗਾਤਾਰ ਤਿੰਨ ਜੱਫੇ 11,000 ਦੇ ਕਰਦੇ ਗੱਲ ਸੁਣਿਆ।
ਲਓ ਸਾਹਮਣੇ ਖੇਡ ਮੈਦਾਨ ਵਿੱਚ ਗੁਰੂ ਸਰੀਆ ਘੋੜੇ ਦੀ ਕਬੱਡੀ ਪੈ ਰਹੀ ਹੈ। ਸੁਪਰ ਫਾਈਨਲ ਮੁਕਾਬਲਾ ਫੂਲ ਦੇ ਮੇਲੇ ਦਾ ਖੇਡਿਆ ਜਾ ਰਿਹਾ ਹੈ। ਆ ਮੁੰਡਾ ਵੀ ਸਿਰੇ ਸਿਰੇ ਦੇ ਡੱਕਦਾ, ਰਾਮਪੁਰੇ ਵਾਲਾ ਫੋੜਦਾ ਇਹ ਤੋਂ। ਇਹ ਆ ਕਹਿੰਦੇ ਰਾਮਪੁਰੇ ਵਾਲਾ ਅਮਰੀਕ ਕਿ ਮੈਂ ਵੀ ਜੱਟ ਦਾ ਪੁੱਤ ਹਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀ ਟਿਕਾਣੇ ਲਾ ਦੂੰਗਾ।
ਅੱਖਾਂ ਬੰਨ ਕੇ
ਰਾਮਪੁਰੇ ਵਾਲਾ ਹੈਪੀ ਵੀ ਖੁਸ਼ ਹੈ ਕਿਉਂਕਿ ਪਿੰਡ ਦੇ ਮੁੰਡੇ ਐ, ਪਿੰਡ ਦਾ ਨਾਂ ਚਮਕਾਉਂਦੇ ਐ ਔਰ ਦੁਨੀਆ ਮਾਨ ਕਰਦੀ ਐ ਕਿ ਟੀਵੀ ਅਖਬਾਰਾਂ ਵਿੱਚ ਨਾਂ ਬੋਲਦਾ ਹੈ, ਇੱਕ ਪਿੰਡ ਨਹੀਂ ਉਹ ਥਾਂ ਥਾਂ ਬੋਲਦਾ ਹੈ। ਕਿਹਦਾ ਇਹ ਪੁੱਤ ਪੋਤਾ, ਕਿਹੜੇ ਕੋਚ ਚੰਡਿਆ ਮਹਾਨ ਦਾ ਪੁੱਤ, ਜਿਨ੍ਹਾਂ ਮਾਵਾਂ ਦੇ ਖੇਡਦੇ ਕਬੱਡੀ।
ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਮਨਪ੍ਰੀਤ ਦੇ ਆਇਆ ਪੈਸੇ, ਹਰਪ੍ਰੀਤ ਮਿੱਟੀ ਕਹਿੰਦੇ ਬਰੋਕਰੀ ਕਿੰਗ ਬੈਠਾ ਮਨਾਲੀ ਦੇ ਵਿੱਚ ਮੈਚਾਂ ਦਾ ਆਨੰਦ ਮਾਣ ਰਿਹਾ ਹੈ। ਗੁਰਵਿੰਦਰ ਸਿੱਧੂ ਸੰਦੀਪ ਆ ਸਾਡਾ, ਪੰਡਤ ਜੀ ਆ ਸਾਡੇ ਨਾਲ, ਤਾਰੀ ਵਰਗੇ ਮੁੰਨੇ ਵਰਗੇ ਜਿਹਨੇ ਜੱਗੇ ਵਰਗੇ ਭਰਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਉਧਰ ਕਹਿੰਦੇ ਦਰਸ਼ਨ ਸੋਈ ਅਮਨਾ ਜੈਲਦਾਰ ਤੇ ਨਾਲ ਕਹਿੰਦੇ ਹੈਪੀ ਹੁਣਾਂ ਨੇ ਪਹਿਲਾ ਪ੍ਰਾਈਜ਼ ਅੱਜ ਦੇ ਮੇਲੇ ਦਾ ਦਿੱਤਾ ਹੈ। ਕਬੱਡੀ ਪਾਉਣ ਦੇ ਲਈ ਸੇਵਕ ਦਤਾਲ ਵਾਲਾ।
ਲਓ ਸੇਵਕ
ਆਹ ਬੈਸਟ ਵਾਲੀਆਂ, ਆਹ ਬੈਸਟ ਵਾਲੀਆਂ ਪੈਂਦੀਆਂ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ, ਇੱਕ ਦੀ ਝਕੋਨੀ ਚੱਕ ਬੈਸਟ, ਕਦੇ ਇੱਧਰ ਕਦੇ ਇੱਧਰ ਕਦੇ ਇੱਧਰ ਕਦੇ ਇੱਧਰ, ਜੱਫੇ ਤੇ ਜੱਫਾ ਓ ਫੂਲ ਵਾਲਿਓ ਇੱਕ ਵਾਰੀ ਦੱਸਿਓ, ਜੱਫੇ ਤੇ ਜੱਫਾ, ਠਾ ਜੱਫਾ, ਇੱਧਰ ਜੱਫਾ ਇੱਧਰ ਜੱਫਾ, ਜੱਫੇ ਤੇ ਜੱਫਾ।
ਠਾ ਜਫਾ ਗੁਰੂ ਸਰੀਏ ਸੁਖੀ ਨੇ, ਠਾ ਜਫਾ ਗੁਰੂ ਸਰੀਏ ਸੁਖੀ ਨੇ ਦਿੱਤਾ ਲਾ ਜਫਾ। ਅੱਜ
ਇੱਕ ਗੱਲ, ਤਿੰਨ ਜੱਫੇ ਹੋ ਗਿਆ ਜੀ ਲਗਾਤਾਰ, ਤਿੰਨ ਜੱਫੇ ਰਾਣੇ ਲਗਾਤਾਰ ਹੋ ਗਏ ਆ ਸੁੱਖੀ ਦੇ, ਤਿੰਨ ਜੱਫੇ ਲਗਾਤਾਰ ਬਿਨਾਂ ਕਿਸੇ ਬ੍ਰੇਕ ਪਾਏ ਤੋਂ ਤਿੰਨ ਜੱਫੇ ਜਿਹੜੇ ਲਗਾਤਾਰ ਲਾ ਦਿੱਤੇ। ਲੈ ਵੀ ਰਾਣੇ, ਲੈ ਵੀ ਬਾਜੀ, ਕਰਦੇ ਗੱਲ ਗੁਰਮੀਤ ਸਿੰਘ।
ਲਓ ਸਾਹਮਣੇ ਅਗਲੀ ਕਬੱਡੀ ਪਾਉਣ ਦੇ ਲਈ ਘੋੜਾ ਕਹਿੰਦੇ ਗੁਰੂ ਸਰੀਆ ਮੁੰਡਾ। ਉਹ ਸਾਹਮਣੇ ਮੈਨੂੰ ਲੱਗਦਾ ਸੰਦੀਪ ਵਧਿਆ, ਵਾਜੇ ਖਾਨੇ ਵਾਲਾ ਕਹਿੰਦੇ ਸੰਦੀਪ ਦੀ ਕਬੱਡੀ ਪੈ ਰਹੀ ਹੈ। ਉਹ ਕਹਿੰਦੇ ਆਲਰਾਊਂਡਰ ਖਿਡਾਰੀ ਹੈ ਮੁੰਡਾ ਫਰੀਦਕੋਟੀਆ, ਕਬੱਡੀ ਕਬੱਡੀ ਕਰਦਾ ਹੋਇਆ ਅਮਰੀਕ ਦੇ ਨਾਲ ਟੱਕਰ। ਆਓ ਸੰਦੀਪ ਤੇ ਅਮਰੀਕ, ਸੰਦੀਪ ਤੇ ਅਮਰੀਕ, ਦੋ ਮੱਲ ਭਿੜਦੇ ਐ, ਟੱਕਰ ਸਿਰੇ ਦੀ ਐ। ਵਾਹ ਓਏ ਗੱਭਰੂਆ ਬਾਜੇ ਖਾਨੇ ਵਾਲਿਆ ਕਿ ਪੁੱਤ ਬਰਾੜਾਂ ਦਾ ਜਿਹਦਾ ਪਿੰਡ ਸੀ ਬਾਜਾ ਖਾਨਾ। ਆਹ ਮੁੰਡਾ ਫਰੀਦਕੋਟੀ ਹੈ, ਵਾਜੇ ਖਾਨੇ ਤੋਂ ਪੁੱਜਿਆ ਸੰਦੀਪ, ਇੱਕ ਤਕੜਾ ਨੰਬਰ ਜੋੜਦਾ ਹੋਇਆ। ਉਧਰ ਸਾਡਾ ਭਰਾ ਮਨਪ੍ਰੀਤ ਮਨੂ ਮਾਨ ਦਾ ਭਤੀਜਾ ਕਹਿੰਦੇ ਹਰਿੰਦਰ ਮਾਨ, ਉਹ ਵੀ ਉਚੇਚੇ ਤੌਰ ਤੇ ਲਾਈਵ ਆਨੰਦ ਮਾਣ ਰਿਹਾ ਹੈ। ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਔਰ ਵੱਡਾ ਮਾਣ ਜੀ ਸਰ।
ਉਧਰ ਬੰਟੀ ਸਫਰਾ ਜੀ ਸਾਡੇ, ਉਹ ਵੀ ਕਹਿੰਦੇ ਜੁੜੇ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਹੈ। ਇਧਰਲੇ ਪਾਸੇ ਕਹਿੰਦੇ ਜੱਫੇ ਲੱਗ ਚੁੱਕੇ ਆ। ਮੈਨੂੰ ਤੇ ਲੱਗਦਾ ਸੀ ਅਮਰੀਕ ਵੀ ਤਿੰਨ ਜੱਫਿਆਂ ਦੇ ਨੇੜੇ ਤੇੜੇ ਸੀਗਾ, ਪਰ ਉਹ ਪਹਿਲਾਂ ਤਿੰਨ ਜੱਫੇ ਲਾ ਗਿਆ। ਲੈ ਵੀ 11,000 ਦੇ ਬਾਜੀ ਤੇ ਰਾਣੇ ਬੰਨੀਓ ਤਿੰਨ ਜੱਫਿਆਂ ਦਾ 11,000 ਬੁਲਾਇਆ ਗਿਆ। ਕਬੱਡੀ ਸ਼ੇਰੂ ਬੱਦੋ ਵਾਲੀ ਹੈ, ਸ਼ੇਰੂ ਬੱਦੋ ਵਾਲੀ ਹੈ। ਤਿੰਨ ਲਗਾਤਾਰ ਦੀ ਬੁਲਾਇਆ ਸੀਗਾ, ਲਗਾਤਾਰ ਦੀ।
ਬਾਈ ਮੈਚ ਵਧੀਆ ਲੱਗਦਾ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ। ਆ ਪੁਆਇੰਟ ਹੋਲਡ ਕਰ ਲਓ ਜੀ ਜੇ ਕਰਨਾ। ਕਬੱਡੀ ਪੈ ਗਈ ਗੁਰਮੀਤ, ਕਰ ਜੇ ਕਰ।
ਲਓ ਸਾਹਮਣੇ ਕਬੱਡੀ ਪਾਓ ਜੀ। ਅਗਲੀ ਫਾਈਨਲ ਮੁਕਾਬਲੇ ਚੋਟੀ ਦੀ ਟੱਕਰ ਚੱਲ ਰਹੀ ਹੈ। ਇੱਕ ਪਾਸੇ Gurusar ਤੇ ਦੂਸਰੇ ਬੰਨੇ ਰਾਮਪੁਰਾ ਪਿੰਡ। ਦੁਨੀਆ ਆਨੰਦ ਮਾਣ ਰਹੀ ਹੈ। ਸਮੇਂ ਅਨੁਸਾਰ ਆਪਾਂ ਵਧੀਆ ਕਬੱਡੀ ਦਾ ਆਨੰਦ ਮਾਣ ਰਹੇ ਹਾਂ ਔਰ ਦਰਸ਼ਕ ਵੀਰਾਂ ਦਾ ਇਕੱਠ ਵੀ ਕਹਿੰਦੇ ਉਸੇ ਤਰ੍ਹਾਂ ਜੁੜਿਆ ਹੋਇਆ। ਚੱਲ ਵੀ ਗੱਭਰੂ, ਆਪਾਂ ਵੀ ਰੇਡ ਕਿਹੜੇ ਗੱਭਰੂ ਨੇ ਪਾਉਣੀ ਹੈ?
ਲੈ ਵੀ ਗੁਰਮੀਤ, ਜਿਹੜੇ ਤਿੰਨ ਜੱਫੇ ਲਗਾਤਾਰ ਬੋਲੇ ਸੀਗੇ, ਲਗਾਤਾਰ ਸੁੱਖੀ ਨੇ ਤਿੰਨ ਜੱਫੇ ਲਾਤੇ ਆ। ਚਾਰ ਹੋ ਗਿਆ ਲਖੇ ਜੱਫੇ ਆ ਜਿਹੜੇ, ਚਾਰ ਹੋ ਗਿਆ, ਪਰ ਲਗਾਤਾਰ ਜਿਹੜੇ ਸੁੱਖੀ ਨੇ ਲਾਏ ਆ। ਉਧਰ ਅਮਰੀਕ ਦਾ ਇੱਕ ਟੱਚ ਜਿਹੜਾ ਮਿਸ ਹੋ ਗਿਆ ਸੀਗਾ। ਲਓ ਕਬੱਡੀ ਫੇਰ ਪਾਉਣ ਦੇ ਲਈ ਗੱਭਰੂ ਤਿਆਰ ਹੈ। ਮੁੜਕੋ ਮੁੜਕੀ ਹੋਏ ਫਿਰਦੇ ਚੋਪਰ ਸਾਰੇ ਬਈ। ਮੈਚ ਸਿਰੇ ਦਾ ਚੱਲਦਾ, ਵੱਜਦੇ ਆ ਲਲਕਾਰੇ ਬਈ।
ਆਓ ਵੱਜਦੇ ਆ ਲਲਕਾਰੇ ਵੀ। ਇੱਕ ਗੱਲ ਆ, ਗੁਰੂ ਸਰੀਏ ਸੁੱਖੀ ਨੇ ਰੇਡਰ ਬੰਦ ਕਰਤੇ। ਜੇ ਗੁਰੂ ਸਰੀਏ ਸੁੱਖੀ ਦੀ ਗੇਮ ਵਧੀਆ ਲੱਗਦੀ ਆ, ਤਾੜੀਆਂ ਮਾਰੋ ਇੱਕ ਵਾਰੀ। ਆਹ ਮੁੰਡੇ ਨੇ ਰੇਡਰ ਬੰਦ ਕਰਤੇ ਐ। ਵਾਹ ਓਏ ਬਾਜੇ ਖਾਨੇ ਵਾਲਿਆ। ਉਧਰਲੇ ਪਾਸੇ ਰਾਮਪੁਰੇ ਦੀ ਟੀਮ ਆ ਮੇਰੇ ਪੰਜਾਬੀ ਵੀਰੋ, ਅੰਗਰੇਜ਼ ਵਰਗੇ, ਸੋਨੀ ਵਰਗੇ। ਆਓ ਦੇਖਦਾ ਸਿਮਰਨਾਥ ਕੈਨੇਡਾ, ਜਗਮੀਤ ਔਲਖ ਕਹਿੰਦੇ ਵੱਡੇ ਸਤਕਾਰ, ਪਰ ਬਾਜੇ ਖਾਨੇ ਵਾਲਾ ਆਓ ਚਾਹੇ ਜਾਫੀਆ, ਪਰ ਮੁੰਡਾ ਕਬੱਡੀਆਂ ਪਾ ਗਿਆ ਲੱਖੀ।
ਬਾਈ ਇੱਕ ਗੱਲ ਦੱਸੋ ਯਾਰ, ਏਦੂੰ ਤਕੜਾ ਮੈਚ ਦੇਖਣ ਨੂੰ ਮਿਲਿਆ ਕਿਤੇ? ਜੇ ਮੈਚ ਵਧੀਆ ਲੱਗਦਾ ਦੋਨੇ ਟੀਮਾਂ ਦੇ ਨਾਂ ਤੇ ਤਾੜੀਆਂ ਮਾਰ ਦੋ ਮੇਰੇ ਵੀਰੋ।
ਆਓ ਦੇਖ ਬਗਾਨੇ ਨੇ raider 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 ਰੋਕਤੇ ਆ ਮੁੰਡੇ ਨੇ।
ਸਿਰਾ ਆ ਵੀ ਕਬੱਡੀ ਸੇਵਕਾ, ਪਾ ਵੀ ਕਬੱਡੀ ਸ਼ੇਰੂ, ਉਹ ਹੋ ਜਾਣਾ ਯਾਰ। ਕਬੱਡੀ ਪਾਓ, ਕਬੱਡੀ ਪਾ ਵੀ ਸੇਵਕ ਦਤਾਲ ਵਾਲਿਆ। ਕਬੱਡੀ ਕਬੱਡੀ ਹੋਈ ਪਈ ਆ। ਖੇਡ ਕਬੱਡੀ ਚੁਸਤੀ ਦੀ, ਜੋ ਭਿੜਨਾ ਝੋਟੇ ਦਾ, ਜੀਦਾਰੀ ਦੀ ਕੁਸ਼ਤੀ ਪੱਕਾ ਸਾਧ ਲਗੋਟੇ ਦਾ।
ਆਓ ਤੰਦਰੁਸਤੀ ਦਾ ਮੇਲਾ, ਮੇਲਾ ਨਹੀਂ ਬਿਮਾਰਾਂ ਦਾ।
ਮੇਲੀ ਬਣ ਕੇ ਵੇਖ ਸੋਹਣਿਆ ਮੇਲਾ ਯਾਰਾਂ ਦਾ। ਨੰਬਰ ਰੇਡਰ ਦਾ, ਰੇਡਰ ਦਾ, ਰੇਡਰ ਦਾ।
ਨੰਬਰ ਰੇਡਰ ਦਾ, ਮੈਂ
ਹਜੇ ਨਿਬੜਿਆ ਨਹੀਂ, ਹਜੇ ਮੁੱਕਿਆ ਨਹੀਂ।
ਰੇਡ।
ਓਏ ਕੁੰਡੀਆਂ ਦੇ ਸਿੰਗ ਫਸ ਗਏ।
ਆਓ ਨਿੱਤਰੂ ਬੜੇ ਵੇ ਖਾਣੀ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਆਓ ਨਿੱਤਰੂ ਬੜੇ ਵੇ ਖਾਣੀ। ਕਿਉਂ ਬਾਈ ਨੌਜਵਾਨ ਬਾਈ ਮਨੂ, ਦੇਖ ਬਾਈ ਮਿੱਟੀ, ਦੇਖ ਬਾਈ ਨੌਜਵਾਨ ਤਾਰੂ ਬਾਈ ਗੁਰਪ੍ਰੀਤ, ਦੇਖ ਵੀ ਜੈਲਦਾਰਾ, ਸਵਾਦ ਆ ਗਿਆ ਮੋਟੇ ਜੱਸੀ ਆਉਂਦਾ ਨੀ ਯਾਰ। ਫਾਈਨਲ ਦੇਖ ਫਾਈਨਲ, ਫਾਈਨਲ ਦੇਖ ਫਾਈਨਲ, ਆ ਹੁੰਦਾ ਫਾਈਨਲ। ਆਓ ਸੜਦਾ ਬਾਜੇ ਖਾਨੇ ਵਾਲਾ, ਆਓ ਸੜਦਾ ਲੱਖੀ ਬਾਜੇ ਖਾਨੇ ਵਾਲਾ, ਆਓ ਸੜਦਾ ਬਾਜੇ ਖਾਨੇ ਵਾਲਾ। ਚਾਹੇ ਮੁੰਡਾ ਜਾਫਲੈਂਚ ਸੀ ਪਰ ਕਬੱਡੀਆਂ ਪਾਉਣ ਲੱਗ ਗਿਆ। ਇੱਕ ਪਾਸੇ ਅੰਗਰੇਜ਼, ਇੱਕ ਪਾਸੇ ਰਾਮਪੁਰੇ ਵਾਲਾ ਅਮਰੀਕ। Final match ਮੇਰੇ ਪੰਜਾਬੀ ਵੀਰੋ ਅੱਜ ਦੇ ਫੂਲ ਦੇ ਕਬੱਡੀ ਕੱਪ ਦਾ ਆਓ ਖੇਡਿਆ ਜਾ ਰਿਹਾ। ਹੁਣ ਕਿਹੜਾ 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 ਜੱਫਾ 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 ਜੱਫਾ, ਪਰ ਬਾਜੇ ਖਾਨੇ ਵਾਲਾ।
ਸਿਰਾ ਓਏ ਬਾਜੇ ਵਾਲਿਆ, ਸਿਰਾ ਓਏ ਬਾਜੇ ਵਾਲਿਆ, ਸਿਰਾ ਓਏ ਬਾਜੇ ਵਾਲਿਆ। ਐਨ ਸਵਾਦ ਕਰ ਦਿੱਤਾ ਨੌਜਵਾਨਾਂ। ਉਧਰ
ਹੋਲਡ ਵਾਲਾ ਹੋਲਡ ਆ ਜਾਫੀਆਂ ਦਾ।
ਕਿਹਨੇ ਕਰਨਾ ਇਹ? ਜਗਤਾਰ ਚਮਕੀਲਾ ਜੀ ਕਹਿੰਦੇ ਕੌਰਵੀ ਦਾ ਨਵਾਂ ਗਾਣਾ 100 100 ਆ ਰਿਹਾ ਭਾਈ, 100/100। ਪਰ ਇੱਧਰ ਦਾ ਮੈਚ,
ਇਧਰਲਾ ਮੈਚ 101 ਹੋਇਆ ਪਿਆ ਲੱਖੀ, ਉਹ ਪੁਆਇੰਟ ਜਾਫੀਆਂ ਨੂੰ ਆ। ਹੋਲਡ ਵਾਲਾ
ਇਹਦੀ ਬੈਟਰੀ।
ਕਈਆਂ ਦੀ ਲੱਖੀ, ਕਈਆਂ ਦੀ ਦਿਲ ਦੀ ਧੜਕਣ ਵਧੀ ਪਈ ਹੈ। ਹਾਂ, ਕਿਆ ਬਾਤ। ਦਤਾਲ ਵਾਲੇ ਸੇਵਕ ਨੇ ਕਬੱਡੀ ਪਾ ਦੀ। 2 ਮਿੰਟ, 2 ਮਿੰਟ ਪਲੀਜ਼, ਬੇਨਤੀ ਹੈ। ਜਿੱਥੇ ਦੇਖਦਾ ਵੀ ਨੌਜਵਾਨ ਪੁਆਇੰਟ ਜਿਹੜਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ।
ਉਧਰ ਜੁਝਾਰ ਸਿੰਘ ਸਪੋਰਟਸ।
ਹਾਂਜੀ, ਆ ਜਾ ਵੀ ਡੋਗਰ, ਮੈਂ ਨੰਬਰ ਬੋਲਦਾ, ਉਰਲੇ ਪਾਸੇ ਆਇਆ ਜਿਹਨੇ ਸਕੋਰ ਲਿਖਿਆ ਹੈ। ਇੱਕ ਮਿੰਟ, ਪਹਿਲਾਂ ਨੰਬਰ ਬੋਲਦਾ, ਫਿਰ ਨੰਬਰ ਬੋਲੀਏ।
ਹੈਲੋ, ਜੇਤੂ ਟੀਮ ਦੇ ਲਈ ਗੁਰਪ੍ਰੀਤ ਚਟਾਨੇ ਬੰਨਿਓ 500 ਰੁਪਿਆ ਬਾਈ।
ਹਾਂਜੀ, ਇੱਕ ਮਿੰਟ ਜੀ, ਨੋਟ ਕਰੋ।
ਆਹ ਫੜਿਓ ਜੀ ਕਰਾਂ ਪੈਸੇ ਜੇਤੂ ਟੀਮ ਦੇ। ਆ ਨਵਜੋਤ, 1100 ਵਾਲਾ ਜੱਫਾ ਉਧਰਲੇ ਪਾਸੇ ਆਪਣੇ ਦਰਸ਼ਨ ਸੋਹੀ ਬਾਈ ਹੁਣਾਂ ਕੋਲੇ ਹੋ ਜਾਓ। ਸੇਵਕ ਦਤਾਲ ਦਿਓ ਵੀ ਦਰਸ਼ਨ ਸੋਹੀ ਬਾਈ ਕੋਲੇ ਹੋਵੋ।
ਇੱਕ ਮਿੰਟ ਜੀ।
11,000 ਰੁਪਿਆ, ਉਹ ਰਾਣਾ ਬਾਈ ਖੜਾ ਹੈ।
ਹਾਂ,
ਬਾਜੀ ਬਾਈ ਆ 11,000 ਰੁਪਿਆ ਕਰਿਓ ਜੀ, ਪੁੱਛਦਾ ਕਰਾਂ ਮੁੰਡਿਆਂ ਦਾ।
ਨੋਟ ਕਰੋ ਜੀ, ਮੈਂ ਨੰਬਰ ਬੋਲਦਾ ਹੈ। 14.5 ਪੁਆਇੰਟ Gurusar ਦੇ ਹੈ, 16 ਪੁਆਇੰਟ ਰਾਮਪੁਰੇ ਦੇ ਹੈ। ਫਾਈਨਲ ਦਾ ਰਿਜ਼ਲਟ ਮੈਂ ਬੋਲਦਾ ਵੀ 14.5 ਪੁਆਇੰਟ Gurusar ਦੇ ਹੈ, 16 ਪੁਆਇੰਟ ਜਿਹੜੇ ਉਹ ਰਾਮਪੁਰੇ ਦਾ। ਬੈਸਟ ਰੇਡਰ ਲਾਸਟ ਕਬੱਡੀ ਦੇ ਜਿੱਤ ਹਾਰ ਸੀ, ਮੈਨੂੰ ਨੰਬਰ ਦੱਸੀ ਵੀ ਕਿੰਨੇ ਆ।
ਮਨਪ੍ਰੀਤ ਮੰਨੂ ਜੀ ਕਿਤੇ ਆਪਣੇ ਮੰਨੂ?
ਇੱਕ ਮਿੰਟ।
ਮਨੂ ਆ 4100 ਦੀਆਂ ਤਿੰਨ ਕਬੱਡੀਆਂ ਪਈਆਂ ਸੀ। ਆ ਜਾ ਬਾਈ ਸੇਵਕ ਇੱਧਰ
ਹਾਂਜੀ, 80 ਕਿਲੋ ਦਾ ਬੈਸਟ ਰੇਡਰ,
ਆਓ ਜੀ।
10 ਰੇਡਾਂ ਪਾ ਕੇ 8 ਪੁਆਇੰਟ, ਦਤਾਲ ਵਾਲਾ ਸੇਵਕ ਆ ਜੀ। ਤਾੜੀਆਂ ਮਾਰ ਦੋ। ਦਤਾਲ ਵਾਲਾ ਸੇਵਕ ਜਿਹੜਾ ਰਾਮਪੁਰੇ 'ਚ ਖੇਡਦਾ ਸੀ, ਦਤਾਲ ਵਾਲਾ ਸੇਵਕ, 10 ਕਬੱਡੀਆਂ 8 ਪੁਆਇੰਟ ਤੇ ਬੈਸਟ ਰੇਡਰ ਜਿਹੜਾ ਜਾਫੀ ਹੈ, 9 ਟੱਚ 5 ਜੱਫੇ, ਜਿਹੜੇ ਜਾਫੀ ਨੇ ਰੇਡਰ ਬੰਦ ਕਰਦੇ ਸੁੱਖੀ Gurusar ਵਾਲਾ।
ਇੱਕ ਵਾਰੀ ਤਾੜੀਆਂ।
ਤਾੜੀਆਂ ਮਾਰ ਦੋ ਇੱਕ ਵਾਰੀ ਮੁੰਡੇ ਦੇ ਨਾਂ ਤੇ।
ਇਧਰ 4100 ਰੁਪਿਆ ਸੇਵਕ ਦਤਾਲ ਦੀਆਂ ਕਬੱਡੀਆਂ ਦਾ ਪੁੱਜ ਚੁੱਕਿਆ ਹੈ ਹਰਪ੍ਰੀਤ।